ਜਿਹੜਾ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਨਹੀਂ ਜੋੜਦੇ, ਸਮਝੋ ਵੀ ਇਹ ਸਾਡੇ ਵਾਸਤੇ ਬੜੀ ਵੱਡੀ ਇੱਕ ਮੁਸ਼ਕਲ ਆ। ਬੜੀ ਵੱਡੀ ਮੁਸ਼ਕਲ ਦਾ ਸਾਨੂੰ ਸਾਹਮਣਾ ਕਰਨਾ ਪੈਣਾ ਵਾ ਜੇ ਅਸੀਂ ਬੱਚਿਆਂ ਨੂੰ ਗੁਰੂ ਦੇ ਨਾਲ ਨਹੀਂ ਜੋੜਦੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਦੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਜੋੜੋਗੇ ਨਾ ਸੰਗਤ ਜੀ, ਤੇ ਤੁਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਲੋਗੇ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਲੋਗੇ। ਜੋ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਹੋ ਰਿਹਾ ਵਾ, ਜੋ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਹੋ ਰਿਹਾ ਵਾ, ਉਹਨਾਂ ਚੀਜ਼ਾਂ ਤੋਂ ਆਪਾਂ ਤੌਬਾ ਕਰ ਲਾਂਗੇ, ਸਾਡੀ ਜ਼ਿੰਦਗੀ ਵੀ ਵਧੀਆ ਨਿਕਲੂਗੀ ਅਗਾੜੀ। ਸੰਗਤ ਜੀ, ਆਪਾਂ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨਾ ਵਾ, ਸਿੱਖੀ ਦੇ ਨਾਲ ਜੋੜਨਾ ਵਾ। ਜਿੰਨਾ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਾਂਗੇ ਨਾ, ਸਾਡੇ ਬੱਚੇ ਜਿਹੜੇ ਮਾੜੇ ਵਿਕਾਰ ਆ, ਮਾੜੀਆਂ ਚੀਜ਼ਾਂ ਵਾ, ਉਹਨਾਂ ਚੀਜ਼ਾਂ ਤੋਂ ਸੰਗਤ ਜੀ ਬਚ ਜਾਣਗੇ। ਗੁਰਮਤਿ ਦੇ ਨਾਲ ਜੋੜੀਏ, ਵੱਧ ਤੋਂ ਵੱਧ ਆਪਾਂ ਗੁਰੂ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੀਏ। ਮਾਤਾ ਗੁਜਰ ਕੌਰ ਜੀ, ਮਾਤਾ ਗੁਜਰ ਕੌਰ ਜੀ ਹੁਣਾਂ ਨੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਸੀ ਨਾ, ਸਿੱਖੀ ਦੇ ਨਾਲ, ਤੇ ਸਿੱਖੀ ਦੇ ਨਾਲ ਜੋੜਿਆ ਸੀ, ਤੇ ਅੱਜ ਦੁਨੀਆ ਅੱਜ ਦੁਨੀਆ ਉਸ ਮਾਤਾ ਨੂੰ ਯਾਦ ਕਰਦੀ ਆ, ਉਸ ਮਾਤਾ ਨੂੰ। ਅੱਜ ਦੁਨੀਆ ਉਸ ਮਾਤਾ ਨੂੰ ਯਾਦ ਕਰਦੀ ਆ ਵੀ ਮਾਤਾ ਗੁਜਰ ਕੌਰ ਜੀ ਹੋਏ ਆ, ਜਿਨ੍ਹਾਂ ਦੇ ਪੋਤੇ ਸੀਗੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੇ ਪੋਤੇ ਹੋਏ ਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਬੱਚੇ ਹੋਏ ਆ ਤੇ ਦਾਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਦਾਦਾ ਹੋਇਆ। ਜਿਨ੍ਹਾਂ ਦੀ ਇੰਨੀ ਮਜ਼ਬੂਤ ਨੀਂਹ ਸੀਗੀ, ਇੰਨੀ ਮਜ਼ਬੂਤ ਨੀਂਹ ਹੋਵੇ ਤੇ ਇੰਨੀ ਮਜ਼ਬੂਤ ਨੀਂਹ ਦੇ ਉੱਤੇ ਜਿਹੜੀ ਬਿਲਡਿੰਗ ਆ ਖੜ੍ਹੀ ਕਰਨੀ ਬੜੀ ਔਖੀ ਆ ਸੰਗਤ ਜੀ। ਉਸ ਬੱਚਿਆਂ ਨੇ ਉਹ ਨੀਂਹ ਜਿਹੜੀ ਆ, ਉਹ ਨੀਂਹ ਕਾਮਯਾਬ ਰੱਖੀ, ਨੀਹਾਂ ਦੇ ਵਿੱਚ ਖੜ੍ਹੇ ਹੋ ਗਏ।
ਨੀਹਾਂ ਦੇ ਵਿੱਚ ਖੜੇ ਹੋ ਗਏ। ਉਹਨਾਂ ਨੇ ਸਾਰੀ ਰਾਤ, ਸਾਰੀ ਰਾਤ ਆਪਣੇ ਬੱਚਿਆਂ ਨੂੰ ਉਪਦੇਸ਼ ਦਿੱਤਾ ਵੀ ਤੁਹਾਡੇ ਦਾਦਾ ਜੀ ਨੇ ਬੜੀ ਕੁਰਬਾਨੀ ਕੀਤੀ, ਤੁਹਾਡੇ ਦਾਦਾ ਜੀ ਨੇ ਬੜੀ ਕੁਰਬਾਨੀ ਕੀਤੀ, ਤੁਹਾਡੇ ਪਿਤਾ ਜੀ ਉਹਨਾਂ ਨੇ ਬੜੀਆਂ ਜੰਗਾਂ ਲੜੀਆਂ। ਸਾਰੀ ਰਾਤ, ਸਾਰੀ ਰਾਤ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਸਾਰੀ ਰਾਤ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਰਹੇ ਤਾਂ ਜੋ ਕਿ ਉਹ ਬੱਚੇ, ਬੱਚਿਆਂ ਨੇ ਕਮਾਲ ਕਰਤੀ। ਸੂਬੇ ਦੀ ਕਚਹਿਰੀ ਦੇ ਵਿੱਚ ਹਿੱਕ ਥਾਪੜ ਕੇ ਖੜੇ ਹੋਏ। ਸੂਬੇ ਦੀ ਕਚਹਿਰੀ ਦੇ ਵਿੱਚ ਫਤਿਹ ਬੁਲਾਈ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗੱਜ ਕੇ ਬੁਲਾਈ। ਪਤਾ ਲੱਗਾ ਗਾੜੀ ਸੂਬੇਦਾਰ ਨੂੰ ਵੀ ਵੀ ਕੋਈ ਬੱਚੇ ਖੜੇ ਆ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਆ ਗਾੜੀ। ਗੱਜ ਕੇ ਫਤਿਹ ਬੁਲਾਈ ਸੰਗਤ ਜੀ। ਜਿੰਨੇ ਕਚਹਿਰੀ ਦੇ ਵਿੱਚ ਬੈਠੇ ਸੀਗੇ, ਮੌਤ ਪੈ ਗਈ ਸਾਰਿਆਂ ਨੂੰ ਵੇਖ ਕੇ। ਆਪਾਂ ਆਪਣੇ ਬੱਚੇ ਜਿਹੜੇ ਨਾ, ਇਹੋ ਜੀ ਇਹੋ ਜੀ ਨੀਂਹ ਰੱਖਣੀ ਆਪਣੇ ਬੱਚਿਆਂ ਦੀ, ਇਹੋ ਜਿਹੀ ਨੀਂਹ ਰੱਖਣੀ, ਨਾ ਕਿ ਆਪਣੇ ਬੱਚਿਆਂ ਦੇ ਸਾਹਮਣੇ ਟੇਬਲ ਉੱਤੇ ਜੱਗ ਰੱਖਣਾ ਤੇ ਨਾਲ ਰੱਖਣੀਆਂ ਦੋ ਗਲਾਸੀਆਂ ਤੇ ਬੱਚਿਆਂ ਨੂੰ ਕਹਿਣਾ ਵੀ ਜਾਓ ਬੱਚਿਓ, ਅਚਾਰ ਲੈ ਆਓ, ਗੰਢਾ ਲੈ ਆਓ, ਸਬਜ਼ੀ ਲੈ ਆਓ, ਆਪਾਂ ਪੈਗ ਲਾ ਲਈਏ। ਐ ਨਹੀਂ ਆਪਾਂ ਕਰਨਾ ਆਪਣੇ ਬੱਚਿਆਂ ਸਾਹਮਣੇ। ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਆਪਣੇ ਬੱਚਿਆਂ ਨੂੰ ਸਿੱਖੀ ਦੱਸਣੀ ਕਿ ਸਿੱਖੀ ਕੀ ਆ, ਕਿੱਦਾਂ ਉਹਨਾਂ ਛੋਟੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ ਇਸ ਸਿਰ ਦੀ ਖਾਤਰ। ਅੱਜ ਉਹ ਆਪਾਂ ਸਿਰ ਦੇ ਉੱਤੇ ਇੱਕ ਕੱਪੜਾ ਬੰਨ੍ਹ ਕੇ ਫਿਰਦੇ ਆ ਨਾ, ਇਹ ਕੱਪੜਾ ਨਹੀਂ, ਇਹ ਦਸਤਾਰ ਆ। ਇਹ ਜਦੋਂ ਦੁਕਾਨ ਉੱਤੇ ਹੁੰਦਾ ਵਾ, ਜਦੋਂ ਦੁਕਾਨ ਉੱਤੇ ਹੁੰਦਾ ਵਾ, ਉਸ ਟਾਈਮ ਦੇ ਉੱਤੇ ਇਹ ਇੱਕ ਕੱਪੜਾ ਹੁੰਦਾ ਵਾ, ਤੇ ਜਦੋਂ ਸਿਰ ਉੱਤੇ ਆ ਜਾਂਦਾ ਨਾ, ਇਹ ਫਿਰ ਦਸਤਾਰ ਬਣ ਜਾਂਦੀ ਆ। ਇਹ ਇੱਕ ਸੰਗਤ ਜੀ ਤਾਜ ਬਣ ਜਾਂਦਾ ਵਾ, ਤਾਜ। ਆਪਾਂ ਇਸ ਤਾਜ ਨੂੰ ਇੱਕ ਵਾਰੀ ਸਜਾਉਂਦੇ ਆ। ਸ਼ੀਸ਼ਾ ਸਵੇਰੇ ਇੱਕ ਵਾਰੀ ਵੇਖਦੇ ਆ ਤੇ ਸਾਰਾ ਦਿਨ, ਸਾਰਾ ਦਿਨ ਜਿਹੜੀ ਦੁਨੀਆ ਵਾ ਨਾ, ਉਹ ਫਿਰ ਤੁਹਾਨੂੰ ਵੇਖਦੀ ਆ ਕਿ ਵਾਹ, ਕਿਆ ਬਾਤ ਆ, ਕਿੰਨਾ ਸੋਹਣਾ ਸਰਦਾਰ ਆ।
ਕਿੰਨਾ ਸੋਹਣਾ ਸਰਦਾਰ ਜਾ ਰਿਹਾ ਵਾ, ਤੁਹਾਨੂੰ ਦੁਨੀਆ ਸਲੂਟ ਕਰਦੀ ਆ। ਕਿਤੇ ਹੋਵੇ ਨਾ, ਕਿਤੇ ਮੰਨ ਲਓ ਬੱਸ ਦੇ ਵਿੱਚ ਹੀ ਚੜ੍ਹਨਾ ਹੋਵੇ ਤੇ ਜਿਹੜਾ ਬੱਸ ਵਾਲਾ ਕੰਡਕਟਰ ਆ ਨਾ, ਉਹ ਵੀ ਕਹਿ ਦਿੰਦਾ, ਸਰਦਾਰ ਜੀ ਅੱਗੇ ਬੱਸ ਵਿੱਚ ਬਹਿ ਜਾਓ। ਤੇ ਜਿਹੜੇ ਉਸ ਤਰ੍ਹਾਂ ਫਿਰ ਆ ਜਾਂਦੇ ਆ ਜਿਨ੍ਹਾਂ ਨੇ ਕੇਸ ਕਤਲ ਕਰਵਾਏ ਆ, ਜਿਨ੍ਹਾਂ ਨੇ ਆਪਣੀ ਸਿੱਖੀ ਨਾਈਆਂ ਦੇ ਪੀਪਿਆਂ ਦੇ ਵਿੱਚ ਸੁੱਟਤੀ ਆ, ਨਾਈਆਂ ਦੇ ਪੀਪਿਆਂ ਦੇ ਵਿੱਚ ਸਿੱਖੀ ਸੁੱਟੀ ਆਪਣੀ, ਕੇਸ ਕਤਲ ਕਰਵਾਏ, ਕੇਸ ਕਤਲ ਕਰਵਾ ਕੇ ਉਹ ਪੀਪੇ ਦੇ ਵਿੱਚ ਵਗਾ ਕੇ ਮਾਰਦੇ ਆ, ਸ਼ਾਮਾਂ ਨੂੰ ਇਕੱਠੇ ਕਰ ਦਿੰਦੇ ਆ, ਕੂੜੇ ਦੇ ਉੱਤੇ ਸੁੱਟ ਦਿੰਦੇ, ਅੱਗ ਲਾ ਦਿੰਦੇ ਆ। ਇਹ ਤੁਹਾਡੇ ਕੇਸਾਂ ਦੀ ਕਦਰ ਹੁੰਦੀ ਆ, ਆਹ ਕੇਸਾਂ ਦੀ ਕਦਰ। ਕਦੀ ਸ਼ਾਮਾਂ ਨੂੰ ਵੇਖਿਓ ਕਿ ਤੁਹਾਡੇ ਜਿਹੜੇ ਕੇਸ ਆ ਨਾ, ਰੂੜੀ ਦੇ ਉੱਤੇ ਸੁੱਟ ਕੇ ਅੱਗ ਲਾਉਂਦੇ ਆ। ਜਿਹੜੇ ਕਿ ਭਾਈ ਤਾਰੂ ਸਿੰਘ ਜੀ, ਉਹਨਾਂ ਨੇ ਆਪਣਾ ਖੋਪੜ ਲੁਹਾ ਲਿਆ, ਨਾਲ ਹੀ ਖੋਪੜ, ਮੈਨੂੰ ਨਹੀਂ ਚਾਹੀਦੇ, ਮੈਨੂੰ ਨਹੀਂ ਚਾਹੀਦੇ। ਉਹਨਾਂ ਖੋਪੜ ਹੀ ਖੋਪੜ ਹੀ ਲਾਹਤਾ। ਵੀ ਜਿਹੜੇ ਕੇਸ ਆ ਨਾ, ਉਹ ਗੁਰੂ ਦੀ ਮੋਹਰ ਸੀਗੀ। ਉਹਨਾਂ ਨੇ ਕੇਸ ਕਤਲ ਨਹੀਂ ਕਰਨ ਦਿੱਤੇ ਕਿ ਜੇ ਤੁਸੀਂ ਖੜਨਾ ਵਾ ਤੇ ਮੇਰਾ ਖੋਪੜ ਹੀ ਲੈ ਜਾਓ, ਇਹ ਨਹੀਂ ਚਾਹੀਦੇ ਮੈਨੂੰ। ਫਿਰ ਜੇ ਕੱਟਣੇ ਤੇ ਕੈਂਚੀ ਨਾਲ ਕੱਟ ਕੇ ਵਿਖਾਓ ਤੁਸੀਂ। ਕਹਿੰਦੇ ਚੰਗਿਆੜੇ ਨਿਕਲਦੇ ਸੀ, ਚੰਗਿਆੜੇ, ਜਦੋਂ ਕੈਂਚੀ ਲੱਗਦੀ ਸੀ। ਤੇ ਸਾਡੇ ਵਾਲੇ ਹੁਣ ਤੇ ਵੇਖ ਲਓ, ਹੁਣ ਤੇ ਚੰਗਿਆੜੇ ਕੀ ਨਿਕਲਦੇ, ਚੰਗਿਆੜੇ ਆਈ ਜਾਂਦੇ ਆ। ਕੇਸ ਕਤਲ ਕਰਵਾਉਂਦੇ ਆ, ਆਪਣੇ ਮਾਂ ਪਿਓ ਦੇ ਨਾਲ ਲੜਦੇ ਆ, ਬੁਰੇ ਹਾਲਾਤ ਆ। ਇਹ ਕਾਹਦਾ ਕਰਕੇ ਆ? ਇਹ ਉਹਨਾਂ ਦੀ ਨੀਂਹ ਜਿਹੜੀ ਆ ਉਹ ਮਜ਼ਬੂਤ ਨਹੀਂ ਆ, ਨਿਊ ਨਹੀਂ ਮਜ਼ਬੂਤ ਉਹਨਾਂ ਦੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਕਿ ਜਿਹੜੀ ਕੌਮ ਆ, ਕੌਮ ਕੀ ਆ। ਆਪਣੇ ਬੱਚਿਆਂ ਨੂੰ ਨਹੀਂ ਦੱਸਿਆ। ਸਾਡੇ ਸਿੱਖਾਂ ਦੇ ਬੱਚਿਆਂ ਦੇ ਘਰ ਹੁੰਦੇ ਆ, ਸਿੱਖਾਂ ਦੇ ਘਰ ਆ, ਉਹਨਾਂ ਸਿੱਖਾਂ ਦੇ ਘਰਾਂ ਦੇ ਵਿੱਚ ਇਹ ਨਹੀਂ ਗਾ ਪਤਾ ਵੀ ਚਾਰ ਸਾਹਿਬਜ਼ਾਦੇ ਜਿਹੜੇ ਉਹ ਕੌਣ ਆ। ਅਸੀਂ ਬੱਚਿਆਂ ਨੂੰ ਬੱਚਿਆਂ ਨੂੰ ਫਿਲਮਾਂ ਦਿਖਾ ਦਿਖਾ ਕੇ ਪ੍ਰੇਰਿਤ ਕਰਦੇ ਆ ਵੀ ਆਹ ਵੇਖੋ ਬੱਚਿਓ, ਆਹ ਜਿਹੜੀ ਆ ਇਹ ਸਾਡੀ ਸਿੱਖੀ ਆ, ਇਹ ਸਾਡੇ ਚਾਰ ਸਾਹਿਬਜ਼ਾਦੇ ਆ, ਇਹਨਾਂ ਚੌਂ ਸਾਹਿਬਜ਼ਾਦਿਆਂ ਨੇ ਇਹ ਕੁਰਬਾਨੀਆਂ ਕੀਤੀਆਂ। ਸਾਡੇ ਜਿਹੜੇ ਗੁਰੂ ਸਾਹਿਬਾਨ ਆ, ਇਹ ਕੁਰਬਾਨੀਆਂ ਕੀਤੀਆਂ। ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਜਿਹੜਾ ਸੀਸ ਆ ਆਪਣਾ ਤਲੀ ਤੇ ਟਿਕਾਇਆ। ਧੰਨ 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 ਬਾਬਾ ਜੀਵਨ ਸਿੰਘ ਜੀ, ਉਹ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਤਿੰਨ ਸੌ ਬਾਈ ਕਿਲੋਮੀਟਰ ਦਾ ਪੈਂਡਾ ਤੈਅ ਕਰਦੇ ਹੋਏ ਪੈਦਲ ਆਏ, ਘੋੜਿਆਂ ਦੇ ਉੱਤੇ ਆਏ, ਪੈਦਲ ਆਏ, ਆਪਣਾ ਰਹਿਣ ਬਸੇਰਾ ਰਸਤੇ ਦੇ ਵਿੱਚ ਕਰਦੇ ਕਾਏ, ਮੁਗਲਾਂ ਦੇ ਨਾਲ ਜੰਗਾਂ ਲੜਦੇ ਲੜਦੇ ਤਿੰਨ ਸੌ ਬਾਈ ਕਿਲੋਮੀਟਰ ਤਿੰਨ ਸੌ ਬਾਈ ਕਿਲੋਮੀਟਰ ਪੈਂਡਾ ਤੈਅ ਕੀਤਾ।
ਤੇ ਆਣ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਝੋਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀਸ ਆ, ਉਹ ਪਾ ਦਿੱਤਾ। ਤੇ ਸੰਗਤ ਜੀ, ਤੁਹਾਨੂੰ ਪਤਾ ਵਾ ਕਿ ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਕਿੱਦਾਂ ਲੈ ਕੇ ਆਂਦਾ? ਉਹ ਧੰਨ ਬਾਬਾ ਜੀਵਨ ਸਿੰਘ ਜੀ ਬੜੀ ਵੱਡੀ ਕੁਰਬਾਨੀ ਦੇ ਕੇ ਆਏ ਉੱਥੇ ਸੀਸ ਲਿਆਉਣ ਦਾ ਕਰਕੇ। ਆਪਣੇ ਪਿਤਾ ਜੀ ਦਾ ਸੀਸ ਕੱਟ ਕੇ, ਓਏ ਆਪਣੇ ਪਿਤਾ ਜੀ ਦਾ ਸੀਸ ਕੱਟਿਆ ਉਸ ਰੰਗਰੇਟਾ ਸਿੰਘ ਨੇ। ਆਪਣੇ ਪਿਤਾ ਜੀ ਦਾ ਸੀਸ ਕੱਟਿਆ, ਉੱਥੇ ਰੱਖਿਆ, ਉੱਥੋਂ ਗੁਰੂ ਜੀ ਦਾ ਸੀਸ ਚੱਕਿਆ। ਅੱਜ ਕੱਲ੍ਹ ਕਿਸੇ ਦੇ ਵਿੱਚ ਹਿੰਮਤ ਹੈ ਵੀ ਆਪਣੇ ਪਿਓ ਨੂੰ ਆਖੇ ਵੀ ਤੁਸੀਂ ਇੰਜ ਕਰੋ ਵੀ ਆਪਣੀ ਜਿਹੜਾ ਸੀਸ ਆ ਮੈਨੂੰ ਦੇ ਦਿਓ ਤੇ ਮੈਂ ਤੁਹਾਡਾ ਸੀਸ ਸਿੱਖੀ ਵਾਸਤੇ ਕਿਤੇ ਵਰਤਣਾ ਵਾ? ਤੇ ਪਿਓ ਨੇ ਕਹਿਣਾ, ਜਾ ਪਰੇ ਮਰ ਜਾ ਕੇ, ਤੂੰ ਕੌਣ ਹੁੰਦਾ ਮੇਰਾ ਸੀਸ ਲੈਣ ਵਾਲਾ? ਉਹਨਾਂ ਨੇ ਆਪਣੇ ਪਿਓ ਦਾ ਸੀਸ ਲਿਆ, ਪਿਓ ਦਾ ਸੀਸ ਲੈ ਕੇ ਉੱਥੇ ਰੱਖਿਆ, ਉੱਥੇ ਰੱਖ ਕੇ ਤੇ ਫਿਰ ਉੱਥੋਂ ਸੀਸ ਚੱਕ ਕੇ ਲੈ ਕੇ ਆਇਆ। ਇਹ ਧੰਨ ਇਹ ਧੰਨ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਆ। ਉਹਨਾਂ ਦੀ ਕੁਰਬਾਨੀ ਨੂੰ ਸਾਡੀ ਕੌਮ ਭੁੱਲ ਗਈ, ਰੰਗਰੇਟਾ ਕੌਮ ਭੁੱਲ ਗਈ ਵੀ ਇੱਕ ਇੱਕ ਜਿਹੜੀ ਕੌਮ ਆ, ਇਹ ਕੌਮ ਨੇ ਕਿੰਨੀ ਕੁਰਬਾਨੀ ਕੀਤੀ ਆ। ਤੁਸੀਂ ਕਿਹਦੇ ਵਾਰਸ ਜੋ? ਧੰਨ ਬਾਬਾ ਜੀਵਨ ਸਿੰਘ ਜੀ ਦੇ ਵਾਰਸ ਜੋ, ਜਿਨ੍ਹਾਂ ਨੇ ਇੰਨੀਆਂ ਕੁਰਬਾਨੀ ਕਰਕੇ ਤੇ ਦਿੱਲੀ ਚਾਂਦਨੀ ਚੌਕ ਦੇ ਵਿੱਚੋਂ ਸੀਸ ਚੱਕ ਕੇ ਲੈ ਕੇ ਆਂਦਾ ਸੀ। ਸੰਗਤ ਜੀ, ਤੁਹਾਨੂੰ ਬਾਰ-ਬਾਰ ਯਾਦ ਕਰਵਾਉਂਦੇ ਰਹਿੰਦੇ ਆ ਵੀ ਰੰਗਰੇਟਾ ਕੌਮ ਜਿਹੜੀ ਬੜੀ ਤਕੜੀ ਕੌਮ ਆ। ਨੱਬੇ ਪਰਸੈਂਟ ਕੁਰਬਾਨੀਆਂ ਹੀ ਰੰਗਰੇਟਾ ਕੌਮ ਦੀਆਂ ਵਾ। ਰੰਗਰੇਟਾ ਕੌਮ ਨਾ ਹੁੰਦੀ ਤੇ ਦੇਸ਼ ਜਿਹੜਾ ਉਹ ਦੇਸ਼ ਆਜ਼ਾਦ ਨਹੀਂ ਸੀ ਹੋਣਾ। ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਇਸ ਰੰਗਰੇਟਾ ਕੌਮ ਨੇ। ਇਸ ਕਰਕੇ ਸੰਗਤ ਜੀ, ਜਿੰਨੀ ਵੀ ਇਹ ਕੌਮ ਆ, ਕਹਿ ਦਿੰਦੇ ਆ ਨਾ ਵੀ ਇਹ ਮਜਬੀ ਕਹਿਣ ਤੋਂ ਲੜ ਪਿਆ ਵੀ ਸਾਨੂੰ ਇਹਨੇ ਮਜਬੀ ਆਖਿਆ। ਤੁਹਾਨੂੰ ਪਤਾ ਵੀ ਮਜਬੀ ਹੁੰਦੇ ਕੌਣ ਆ? ਮਜਬੀ ਕੋਈ ਜਾਤ ਨਹੀਂ ਹੈਗੀ, ਕੋਈ ਜਾਤ ਨਹੀਂ ਗੀ ਮਜਬੀ ਹੈਗੀ ਵੀ ਆ ਆ ਜਾਤ ਆ ਮਜਬੀ। ਬਾਕੀ ਜਾਤਾਂ ਬੜੀਆਂ ਹੋਣਗੀਆਂ ਪਰ ਮਜਬੀ ਜਾਤ ਨਹੀਂ ਗੀ ਹੈਗੀ। ਮਜਬੀ ਇੱਕ ਬੜੀ ਤਕੜੀ ਮਿਸਾਲ ਹੈ, ਜਾਤ ਨਹੀਂ ਉਹਨੂੰ ਕਹਿੰਦੇ। ਮਜਬੀ ਉਸ ਚੀਜ਼ ਨੂੰ ਆਖਿਆ ਜਾਂਦਾ ਵਾ, ਉਹ ਜਿਹੜਾ ਮਜਬ ਦੇ ਵਿੱਚ ਪੱਕਾ ਹੋਵੇ, ਆਪਣੇ ਈਮਾਨ ਦੇ ਵਿੱਚ ਪੱਕਾ ਹੋਵੇ, ਉਹਨੂੰ ਮਜਬੀ ਆਖਿਆ ਜਾਂਦਾ ਵਾ। ਜਿਹੜਾ ਇੱਕ ਨਿਸ਼ਾਨ ਸਾਹਿਬ ਥੱਲੇ ਖੜਾ ਨਾ, ਇੱਕ ਨਿਸ਼ਾਨ ਸਾਹਿਬ ਥੱਲੇ ਖੜਾ ਵਾ, ਉਸ ਬੰਦੇ ਨੂੰ ਮਜਬੀ ਆਖਿਆ ਜਾਂਦਾ ਵਾ। ਕੋਈ ਇਹ ਮਾੜਾ ਮੋਟਾ ਲਫ਼ਜ਼ ਨਹੀਂ ਹੈਗਾ ਵੀ ਮਜਬੀ।
ਮੈਂ ਕਹਿੰਦਾ ਵੀ ਜਿਹੜੇ ਮਜ਼੍ਹਬੀ ਸਿੱਖ ਆ ਨਾ, ਮਜ਼੍ਹਬੀ ਹੋਣ ਦੇ ਉੱਤੇ ਮਾਣ ਬਖਸ਼ਿਆ ਕਰੋ ਵੀ ਤੁਸੀਂ ਮਜ਼੍ਹਬੀ ਜੋ। ਮਜ਼੍ਹਬੀ ਬੜੀ ਤਗੜੀ ਇੱਕ ਦੇਣ ਆ, ਜਿਹੜਾ ਮਜ਼੍ਹਬ ਦੇ ਵਿੱਚ ਪੱਕਾ ਵਾ, ਜਿਹੜਾ ਆਪਣੇ ਗੁਰੂ ਦੇ ਨਾਲ ਖੜਾ ਵਾ, ਜਿਹੜਾ ਆਪਣੇ ਗੁਰੂ ਦੇ ਨਾਲ ਖੜਾ ਨਾ, ਜਿਹੜਾ ਆਪਣੇ ਗੁਰੂ ਦੇ ਨਾਲ ਖੜਾ ਵਾ, ਉਹ ਮਜ਼੍ਹਬੀ ਆ। ਦੂਜਾ ਮਜ਼੍ਹਬੀ ਨਹੀਂ ਜਿਹੜਾ ਕੋਈ ਇੱਧਰ ਚਲੇ ਗਿਆ, ਕੋਈ ਇੱਧਰ ਚਲੇ ਗਿਆ, ਜਾਤਾਂ ਪਾਤਾਂ ਦੇ ਵਿੱਚ ਵੰਡਿਆ ਗਿਆ, ਉਸ ਬੰਦੇ ਨੂੰ ਮਜ਼੍ਹਬੀ ਨਹੀਂ ਆਖਿਆ ਜਾਂਦਾ। ਮਜ਼੍ਹਬੀ ਉਹਨੂੰ ਆਖਿਆ ਜਾਂਦਾ ਵਾ, ਉਹ ਜਿਹੜਾ ਇਸ ਪਿਓ ਦੇ ਨਾਲ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਖੜਾ ਵਾ, ਉਸ ਬੰਦੇ ਨੂੰ ਮਜ਼੍ਹਬੀ ਆਖਿਆ ਜਾਂਦਾ ਵਾ। ਬਾਕੀ ਤਾਂ ਜਾਤਾਂ ਪਾਤਾਂ ਸੰਗਤ ਜੀ ਅੱਜ ਕੱਲ੍ਹ ਐਵੇਂ ਹੀ ਰਹਿ ਗਈਆਂ ਵਾ। ਜਾਤਾਂ ਪਾਤਾਂ ਨਾਂ ਦੀਆਂ ਜਾਤਾਂ ਪਾਤਾਂ ਵਾ। ਆਪਾਂ ਕੌਮ ਨੂੰ ਅੱਗੇ ਵਧਾਉਣਾ ਵਾ, ਸਿੱਖ ਕੌਮ ਨੂੰ ਅੱਗੇ ਤੋਰਨਾ ਵਾ, ਸਿੱਖ ਕੌਮ ਦੇ ਵਿੱਚ ਡਟੇ ਰਹਿਣਾ ਵਾ। ਕਿਉਂਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਾਂਗੇ, ਆਪਾਂ ਆਪਣੇ ਬੱਚਿਆਂ ਨੂੰ ਕੇਸ ਕਤਲ ਕਰਵਾਉਣ ਤੋਂ ਰੋਕਾਂਗੇ। ਸਾਨੂੰ ਜਿਹੜੇ ਕੇਸ ਕਤਲ ਕਰਵਾਉਂਦੇ ਨਾ, ਸਾਨੂੰ ਉਹਨਾਂ ਨੂੰ ਰੋਕਣ ਦੀ ਲੋੜ ਨਹੀਂ ਪੈਣੀ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਸਾਡੇ ਦਸ ਸਾਹਿਬਾਨ, ਗੁਰੂ ਗੁਰੂ ਸਾਹਿਬਾਨ, ਜੇ ਆਪਾਂ ਉਹਨਾਂ ਬਾਰੇ ਦੱਸਿਆ ਹੋਵੇ ਨਾ ਆਪਣੇ ਘਰਾਂ ਦੇ ਵਿੱਚ, ਤੇ ਜਿਹੜੇ ਸਾਡੇ ਬੱਚੇ ਆ ਉਹ ਕੇਸ ਕਦੇ ਵੀ ਨਾ ਕਤਲ ਕਰਵਾਉਣ, ਕਿਉਂਕਿ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਵੀ ਜਿਹੜਾ ਕੌਮ ਆ, ਜਿਹੜੀ ਸਿੱਖੀ ਆ, ਉਹ ਕੀ ਆ। ਜੇ ਆਪਾਂ ਦੱਸਿਆ ਹੋਵੇ ਨਾ ਆਪਣੇ ਬੱਚਿਆਂ ਨੂੰ ਵੀ ਇੱਥੇ ਸਾਡੇ ਗੁਰੂਆਂ ਨੇ ਆਹ ਕੁਰਬਾਨੀਆਂ ਕੀਤੀਆਂ ਵਾ, ਫਿਰ ਨਹੀਂ, ਫਿਰ ਸਾਡੀ ਕੌਮ ਕੇਸ ਨਹੀਂ ਕਤਲ ਕਰਵਾਉਂਦੀ, ਫਿਰ ਸਾਡੀ ਕੌਮ ਗੁਰੂ ਘਰ ਦੇ ਨਾਲ ਜੁੜੂਗੀ, ਗੁਰੂ ਘਰ ਦੇ ਨਾਲ। ਤੇ ਗੁਰੂ ਘਰ ਦੇ ਨਾਲ ਜੋੜਨਾ ਕਿਹਨੇ ਆ? ਸਭ ਤੋਂ ਵੱਡੀ ਜਿਹੜੀ ਟੀਚਰ ਆ, ਸਭ ਤੋਂ ਵੱਡੀ ਟੀਚਰ ਕੌਣ ਆ? ਸਭ ਤੋਂ ਵੱਡੀ ਟੀਚਰ ਆ ਮਾਂ। ਮਾਂ ਜਿਹੜੀ ਆ ਸਭ ਤੋਂ ਵੱਡੀ ਟੀਚਰ ਆ। ਉਹ ਮਾਂ ਇੱਕ ਇਹੋ ਜਿਹੀ ਮਹਾਨ ਹਸਤੀ ਆ ਜਿਸ ਮਾਂ ਨੇ ਵੱਡੇ ਵੱਡੇ ਸੂਰਮੇ, ਵੱਡੇ ਵੱਡੇ ਯੋਧੇ ਪੈਦਾ ਕੀਤੇ ਆ, ਇੱਕ ਮਾਂ ਨੇ। ਤੇ ਮਾਂ ਜੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇ ਦੇ, ਜੇ ਆਪਣੇ ਬੱਚਿਆਂ ਨੂੰ ਸਹੀ ਸੇਧ ਦੇ ਦੇ, ਤੇ ਸਾਡੇ ਜਿਹੜੇ ਬੱਚੇ ਆ ਨਾ, ਉਹ ਕਦੇ ਟੁੱਟਦੇ ਨਹੀਂ। ਉਹ ਆਪਣੇ ਮਜ਼ਹਬ ਦੇ ਨਾਲ, ਉਹ ਆਪਣੇ ਮਜ਼ਹਬ ਦੇ ਨਾਲ ਜੁੜੇ ਰਹਿਣਗੇ। ਅਸੀਂ ਆਪਣੇ ਬੱਚਿਆਂ ਨੂੰ ਸਮਝਾਇਆ ਨਹੀਂ।
ਮੈਂ ਇੱਥੋਂ ਤੱਕ ਕਹਿ ਦਿੰਦਾ ਵਾਂ ਵੀ ਜਿੰਨੇ ਸਾਡੇ ਮੈਂਬਰ ਆ ਨਾ, ਜੇ ਸਾਡੇ ਮੈਂਬਰਾਂ ਦੇ ਵੀ ਆਪਾਂ ਵੇਖ ਲਈਏ ਤੇ ਮੈਂਬਰਾਂ ਦੇ ਵੀ ਜਿਹੜੇ ਬੱਚੇ ਆ, ਸੀਸ ਕੇਸ ਉਹਨਾਂ ਦੇ ਕਤਲ ਆ। ਇਸ ਕਰਕੇ ਆਪਾਂ ਸੰਗਤ ਜੀ ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਆਪਾਂ ਆਪਣੀ ਕੌਮ ਦੇ ਨਾਲ, ਸਿੱਖ ਕੌਮ ਦੇ ਨਾਲ ਜੋੜਨਾ ਵਾ, ਸਿੱਖ ਕੌਮ ਨੂੰ ਅੱਗੇ ਤੋਰਨਾ ਵਾ। ਜਿਹੜੀ ਸਭ ਤੋਂ ਵੱਡੀ ਟੀਚਰ ਮਾਂ ਵਾ, ਜਿਹੜੀ ਸਭ ਤੋਂ ਵੱਡੀ ਟੀਚਰ ਮਾਂ ਵਾ ਨਾ, ਮਾਂ ਦਾ ਫਰਜ਼ ਬਣਦਾ ਵਾ ਵੀ ਆਪਣੇ ਬੱਚਿਆਂ ਨੂੰ ਕੌਮ ਦੇ ਨਾਲ ਜੋੜੇ, ਐ ਬੰਨ੍ਹ ਕੇ ਰੱਖੇ। ਇਹ ਮਾਂ ਦਾ ਫਰਜ਼ ਬਣਦਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਪਰਿਵਾਰ ਨੂੰ ਇਕਜੁੱਟ ਕਰਕੇ ਜੇ ਜੋੜ ਕੇ ਰੱਖੀਏ ਤੇ ਸਾਡਾ ਪਰਿਵਾਰ ਕਿਤੇ ਵਿਛੜਦਾ ਨਹੀਂ ਗਾ। ਅਸੀਂ ਖੁਦ ਆਪਣੇ ਬੱਚਿਆਂ ਦੇ ਸਾਹਮਣੇ ਇਹੋ ਜਿਹੀਆਂ ਹਰਕਤਾਂ ਕਰ ਜਾਂਦੇ ਹਾਂ ਜਿਸ ਦੇ ਨਾਲ ਸਾਡੇ ਬੱਚੇ ਸਾਡੇ ਬੱਚੇ ਉਹ ਚੀਜ਼ ਵੇਖਦੇ ਆ, ਉਹ ਚੀਜ਼ ਵੇਖ ਕੇ ਉਹ ਫਿਰ ਉਹੋ ਹੀ ਕਰਦੇ ਆ ਜੋ ਸਾਡੇ ਮਾਪਿਆਂ ਨੇ ਕੀਤਾ, ਜੋ ਸਾਡੇ ਮਾਪਿਆਂ ਨੇ ਕੀਤਾ, ਸਾਡੇ ਬੱਚੇ ਉਹ ਕੁਝ ਕਰਦੇ ਆ। ਤੇ ਸੰਗਤ ਜੀ, ਆਪਾਂ ਆਪਣੇ ਬੱਚਿਆਂ ਨੂੰ ਥੋੜਾ ਕੰਟਰੋਲ ਦੇ ਵਿੱਚ ਰੱਖੀਏ। ਜੇ ਅਸੀਂ ਆਪਣੇ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਰੱਖਾਂਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਸਰੂਪ ਦੇ ਵਿੱਚ ਵੇਖ ਲਾਂਗੇ, ਸਿੱਖੀ ਸਰੂਪ ਦੇ ਨਾਲ ਆਪਣੇ ਬੱਚਿਆਂ ਨੂੰ ਜੋੜ ਲਾਂਗੇ। ਸਾਨੂੰ ਪਤਾ ਹੋਵੇ ਵੀ ਜਿਹੜੇ ਸਾਡੇ ਬੱਚੇ ਆ ਇੱਕ ਕੌਮ ਦੇ ਨਾਲ ਜੁੜੇ ਆ, ਇੱਕ ਉਸ ਮਹਾਨ ਕੌਮ ਦੇ ਨਾਲ ਜੁੜੇ ਆ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕਰਕੇ ਸਾਡਾ ਜਿਹੜਾ ਦੇਸ਼ ਆ ਉਹ ਆਜ਼ਾਦ ਕਰਾਇਆ। ਇਸ ਕਰਕੇ ਸੰਗਤ ਜੀ, ਆਪਾਂ ਸਿੱਖੀ ਦੇ ਨਾਲ ਸਕੂਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਗੁਰੂ ਘਰ ਆ ਨਾ, ਗੁਰੂ ਘਰਾਂ ਦੇ ਵਿੱਚ ਆਪਾਂ ਪ੍ਰਚਾਰ ਸ਼ੁਰੂ ਕਰੀਏ। ਆਪਾਂ ਗੁਰੂ ਘਰਾਂ ਦੇ ਵਿੱਚ ਪ੍ਰਚਾਰ ਸ਼ੁਰੂ ਕਰੀਏ। ਗੁਰੂ ਘਰਾਂ ਦੇ ਵਿੱਚ ਆਪਾਂ ਬੱਚਿਆਂ ਨੂੰ ਇਹ ਸਿੱਖਿਆ ਦਈਏ, ਬੱਚਿਆਂ ਨੂੰ ਊੜਾ ਐੜਾ ਹੋ ਗਿਆ, ਸਭ ਤੋਂ ਵੱਧ ਪਹਿਲਾਂ ਊੜੇ ਐੜੇ ਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ ਜੋੜਨਾ ਵਾ। ਊੜਾ ਤੇ ਐੜਾ, ਊੜਾ ਐੜਾ ਕੋਈ ਉਹ ਛੋਟਾ ਸ਼ਬਦ ਨਹੀਂ ਆ, ਬੜਾ ਵੱਡਾ ਸ਼ਬਦ ਆ ਊੜਾ ਤੇ ਐੜਾ। ਊੜਾ ਇੱਕ ਓੰਕਾਰ ਦੇ ਵਿੱਚ ਵਰਤਿਆ ਜਾਂਦਾ ਵਾ। ਆਪਾਂ ਊੜੇ ਐੜੇ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨਾ ਵਾ। ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਾਂਗੇ ਤੇ ਜਿਹੜੇ ਆ ਨਸ਼ਿਆਂ ਦੇ ਵਿੱਚ ਸਾਡੇ ਬੱਚੇ ਫਸੇ ਆ ਉਹ ਬਚ ਜਾਣਗੇ। ਨਸ਼ਿਆਂ ਦੇ ਵਿੱਚ ਸਾਡੇ ਬੱਚੇ ਜਿਹੜੇ ਤੁਰੇ ਫਿਰਦੇ ਆ ਉਹ ਬਚ ਜਾਣਗੇ।
ਕੌਮ ਨੂੰ ਇਕਜੁੱਟ ਕਰਕੇ ਰੱਖਣਾ ਇਹ ਮਾਂ ਪਿਓ ਦਾ ਫਰਜ਼ ਹੈ। ਹੁਣ ਪੰਜ ਮਿੰਟ ਵਾਸਤੇ ਸੰਗਤ ਜੀ ਆਪਾਂ ਵਾਹਿਗੁਰੂ ਦਾ ਜਾਪ ਕਰਨਾ ਵਾ। ਆਪਣੀ ਜਿਹੜੀ ਰਸਨਾ ਵਾ ਉਹ ਆਪਾਂ ਪਵਿੱਤਰ ਕਰਨੀ ਆ। ਸੰਗਤ ਜੀ, ਪੰਜ ਮਿੰਟ ਵਾਸਤੇ ਆਪਾਂ ਆਪਣੀ ਰਸਨਾ ਪਵਿੱਤਰ ਕਰੀਏ, ਜੁੜੀਏ ਆਪਾਂ ਗੁਰੂ ਦੇ ਨਾਲ, ਆਪਣੇ ਕਰੀਏ ਨੇਤਰ ਬੰਦ, ਨੇਤਰ ਬੰਦ ਕਰਕੇ, ਆਪਣੇ ਨੇਤਰ ਬੰਦ ਕਰਕੇ ਤੇ ਆਪਣੇ ਗੁਰੂ ਦੇ ਨਾਲ ਜੁੜ ਜਾਓ, ਆਪਣੇ ਗੁਰੂ ਦੇ ਨਾਲ ਜੁੜ ਜਾਓ। ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਥੋੜਾ ਖਿੱਚ ਕੇ ਪਤਾ ਲੱਗੇ ਵੀ ਇਸ ਮੇਰੇ ਗੁਰੂ ਘਰ ਦੇ ਵਿੱਚ ਗੁਰੂ ਨੂੰ ਮੰਨਣ ਵਾਲੇ, ਗੁਰੂ ਨੂੰ ਵੇਖਣ ਵਾਲੇ ਮੇਰੇ ਜਿਹੜੇ ਇਹ ਰੂਹਾਂ ਵਾ ਉਹ ਆ ਚੁੱਕੀਆਂ ਵਾ, ਉਹ ਰੂਹਾਂ ਆ ਚੁੱਕੀਆਂ ਵਾ ਜਿਹੜੀਆਂ ਮੇਰੇ ਇਸ ਗੁਰੂ ਦੇ ਨਾਲ ਜੁੜੀਆਂ ਵਾ। ਸੰਗਤ ਜੀ, ਮੈਂ ਅੱਜ ਗੁਰੂ ਦੇ ਨਾਲ ਪਿਆਰ ਵੇਖਿਆ ਕੁਝ ਵੀਰਾਂ ਦਾ ਵੀ ਅਜੇ ਗੁਰੂ ਘਰ ਦਾ ਦਰਵਾਜ਼ਾ ਬੰਦ ਸੀਗਾ ਤੇ ਦੋ ਰੂਹਾਂ ਦੋ ਰੂਹਾਂ ਆਣ ਕੇ ਪਹਿਲਾਂ ਹੀ ਉਡੀਕ ਰਹੀਆਂ ਸੀਗੀਆਂ ਵੀ ਗੁਰੂ ਘਰ ਦੇ ਨਾਲ ਆਪਾਂ ਗੱਲ ਕਰੀਏ, ਗੁਰੂ ਘਰ ਦੇ ਨਾਲ ਜੁੜੀਏ, ਗੁਰੂ ਘਰ ਦੇ ਨਾਲ ਜੁੜੀਏ। ਬੜੀ ਵਧੀਆ ਗੱਲ ਹੈ ਜਿਹੜੀ ਇਸ ਤਰ੍ਹਾਂ ਆਪਣੇ ਗੁਰੂ ਦੇ ਵਾਸਤੇ ਇੱਕ ਉਡੀਕ, ਆਪਣੇ ਗੁਰੂ ਦੇ ਵਾਸਤੇ ਇੱਕ ਤੜਪ। ਸੰਗਤ ਜੀ, ਉਹ ਤੜਪ ਰੱਖੋ ਆਪਾਂ ਆਪਣੇ ਗੁਰੂ ਵਾਸਤੇ। ਜੇ ਆਪਾਂ ਆਪਣੇ ਗੁਰੂ ਦੇ ਵਾਸਤੇ ਉਹ ਪਿਆਸ ਰੱਖਾਂਗੇ ਨਾ, ਆਪਣੇ ਗੁਰੂ ਨੂੰ ਮਿਲਣ ਦੀ ਉਹ ਤਾਂਘ ਰੱਖਾਂਗੇ, ਤੇ ਜਿਹੜਾ ਗੁਰੂ ਆ ਨਾ, ਗੁਰੂ ਵੀ ਦੋਵੇਂ ਬਾਹਾਂ ਕਰਕੇ ਖੜਾ ਤੁਹਾਡੇ ਵਾਸਤੇ, ਦੋਵੇਂ ਬਾਹਾਂ ਕਰਕੇ ਮੇਰਾ ਗੁਰੂ ਵੀ ਖੜਾ ਵਾ ਵੀ ਮੇਰੀਆਂ ਗੁਰੂ ਦੀਆਂ ਲਾਡਲੀਆਂ ਜਿਹੜੀਆਂ ਫੌਜਾਂ ਉਹ ਆ ਰਹੀਆਂ। ਜਿਸ ਤਰ੍ਹਾਂ ਤੁਹਾਨੂੰ ਉਡੀਕ ਹੁੰਦੀ ਹੈ ਨਾ ਗੁਰੂ ਦੀ, ਤੇ ਗੁਰੂ ਪਿਆਰਿਓ ਗੁਰੂ ਨੂੰ ਵੀ ਉਡੀਕ ਹੁੰਦੀ ਆ ਵੀ ਮੇਰੇ ਚਾਹਣ ਵਾਲੇ ਮੈਨੂੰ ਆਏ ਆ। ਗੱਜ ਕੇ ਬੋਲੋ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਬੱਚਿਆਂ ਨੂੰ ਟੈਸਟ।